ਸਿੱਖਾਂ ਸੰਗਤਾਂ ਉਹਨਾਂ ਨੂੰ ਪਾਰ ਬ੍ਰਹਮ ਕਰਕੇ ਨਮਸਕਾਰ ਕਰਦੀਆਂ ਹਨ, ਉਹਨਾਂ ਨੂੰ ਰੱਬ ਸਮਝਦੀਆਂ ਹਨ, ਪਾਰ ਬ੍ਰਹਮ ਸਮਝਦੀਆਂ ਹਨ। ਅਟਲ ਅਥਾਹ ਅਤੋਲ ਤੂੰ, ਤੇਰਾ ਅੰਤ ਨ ਪਾਰਾਵਾਰਿਆ। ਤੂੰ ਇਤਨਾ ਅਟਲ, ਇੰਨਾ ਅਥਾਹ ਹੈ, ਇੰਨਾ ਅਤੋਲ ਹੈ, ਤੇਰਾ ਤੋਲਿਆ ਨਹੀਂ ਜਾ ਸਕਦਾ, ਤੇਰਾ ਕੋਈ ਅੰਤ ਪਾ ਹੀ ਨਹੀਂ ਸਕਦਾ। ਸਾਡੀ ਜੀਵਾ ਇੱਕ ਹੈ, ਤੇਰਾ ਅੰਤ ਕਿਸ ਤਰ੍ਹਾਂ ਪਾ ਲੇਗੀ? ਜਿਨ ਤੂੰ ਸੇਵਿਆ ਭਉ ਕਰ ਸੇ ਤੁਧ ਪਾਰ ਉਤਾਰਿਆ। ਜਿਹੜੇ ਤੈਨੂੰ ਪਿਆਰ ਕਰਕੇ ਸੇਵਦੇ ਨੇ ਨਾ, ਤੂੰ ਉਹਨੂੰ ਬੜਾ ਉੱਚੀ ਪਦਵੀ ਦੇ ਦੇਣਾ ਹੈ, ਬੜਾ ਉੱਚਾ ਲੈ ਜਾਣਾ ਹੈ। ਲਬ ਲੋਭ ਕਾਮ ਕ੍ਰੋਧ ਮੋਹ ਕੱਢੇ ਤੁਧ ਪਰਵਾਰਿਆ। ਸਾਡੇ ਕਲਯੁਗੀ ਜੀਵਾਂ ਨੂੰ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੇ ਘੇਰਿਆ ਹੋਇਆ ਹੈ। ਜੇ ਗੁਰੂ ਰਾਮਦਾਸ ਮਹਾਰਾਜ ਤੈਨੂੰ ਹਿਰਦੇ ਵਿੱਚ ਤੇਰਾ ਨਾਮ ਵਸਾ ਲਈਏ, ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਵੀ ਪਰੇ ਦੂਰ ਹੋ ਜਾਂਦੇ ਹਨ। ਧੰਨ ਤੂੰ ਤੇਰਾ ਥਾਨ ਹੈ, ਸੱਚ ਤੇਰਾ ਪੇਸ਼ਕਾਰਿਆ। ਧੰਨ ਤੇਰਾ ਸਥਾਨ ਹੈ, ਧੰਨ ਤੂੰ ਜਿੱਥੇ ਰਹਿਣਾ ਹੈ, ਧੰਨ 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 ਹੈ ਤੂੰ, ਧੰਨ ਧੰਨ ਹੀ ਸਭ ਕੁਝ ਹੈ। ਨਾਨਕ ਤੂੰ ਲਹਿਣਾ ਤੂੰ ਹੀ ਗੁਰ ਅਮਰ ਤੂੰ ਵਿਚਾਰਿਆ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੀ ਜੋਤ ਲਹਿਣਾ ਜੀ ਨੂੰ ਦੇ ਅੰਦਰ ਧਰ ਕੇ ਗੁਰੂ ਲਹਿਣੇ ਤੋਂ ਗੁਰੂ ਅੰਗਦ ਦੇਵ ਜੀ ਕਰ ਦਿੱਤਾ। ਔਰ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਆਪਣੀ ਜੋਤ ਗੁਰੂ ਅਮਰਦਾਸ ਵਿੱਚ ਧਰ ਕੇ ਗੁਰੂ ਅਮਰਦਾਸ ਜੀ ਬਣ ਗਏ। ਉਸ ਤੋਂ ਮਗਰੋਂ ਗੁਰੂ ਰਾਮਦਾਸ ਵਿੱਚ ਜੋਤ ਆ ਗਈ। ਗੁਰ ਡਿਠਾ ਤਾਂ ਮਨ ਸੁਧਾਰਿਆ। ਗੁਰੂ ਇਸ ਤਰ੍ਹਾਂ ਦੇਖ ਕੇ ਮਨ ਜਿਹੜਾ ਬੜਾ ਖੁਸ਼ੀਆਂ ਦੇ ਵਿੱਚ ਆ ਜਾਂਦਾ ਹੈ। ਇਸ ਤਰ੍ਹਾਂ ਦੇ ਸਾਡੇ ਗੁਰੂ ਰਾਮਦਾਸ ਮਹਾਰਾਜ ਹਨ। ਜਿਹੜਾ ਗੁਰੂ ਰਾਮਦਾਸ ਜੀ ਨੂੰ ਅੰਦਰੋਂ ਧਿਆਉਂਦਾ ਹੈ, ਦਿਲੋਂ ਦਿਲ ਤੋਂ ਧਿਆਉਂਦਾ ਹੈ। ਭੱਟ ਸਾਹਿਬ ਨੇ ਬੜੀ ਵਡਿਆਈ ਕੀਤੀ ਹੈ ਸਵਈਆਂ ਵਿੱਚ। ਸਵਈਆਂ ਵਿੱਚ ਵਡਿਆਈ ਦਿੰਦੇ ਹਨ, ਜਿਹੜਾ ਮਨਸਾ ਕਰ ਸਿਮਰਤ ਤੁਝੇ ਨਰ ਕਾਮ ਕ੍ਰੋਧ ਮਿਟਿਓ ਜੋ ਤ੍ਰਿਣ। ਜਿਹੜੇ ਆਪਣੇ ਮਨਸ਼ਾ ਕਰਕੇ ਸਿਮਰਦਾ ਹੈ ਗੁਰੂ ਰਾਮਦਾਸ ਜੀ ਨੂੰ, ਉਹਦੇ ਕਾਮ ਕ੍ਰੋਧ ਜਿਹੜੇ ਨੇ ਨਾ ਉਹ ਖਤਮ ਹੋ ਜਾਂਦੇ ਹਨ। ਫਿਰ ਜਿਹੜਾ ਬਚਨਾਂ ਕਰਕੇ ਸਿਮਰਦਾ ਹੈ ਉਹਨੂੰ ਦੁੱਖ ਦਰਿੱਦਰ ਦਲਿੱਦਰ ਗਰੀਬੀ ਨੇੜੇ ਹੀ ਨਹੀਂ ਆਉਂਦੀ। ਮਿੱਟਿਓ ਖਿੰਨ ਵਿੱਚ, ਖਿੰਨ ਦੇ ਵਿੱਚ ਹੀ ਖਤਮ ਹੋ ਜਾਂਦੀ ਹੈ। ਕਰਮਾ ਕਰ ਤੂੰ ਦਰਸ ਪਰਸ ਪਾਰਸ ਭਲ ਭੱਟ ਜਸ ਗਾਇਓ। ਭਲ ਭੱਟ ਸਵਈਆ ਭਲ ਭੱਟ ਜਿਹੜੇ ਨੇ ਨਾ ਉਹ ਪ੍ਰਸ਼ੰਸਾ ਕਰਦੇ ਹਨ।
ਉਹ ਭੱਟ ਜੀ ਕਹਿੰਦੇ ਹਨ, ਭੱਲ ਭੱਟ ਜੀ, ਕਿ ਇੱਕ ਲੋਹੇ ਨੂੰ ਪਰਸ ਛੂਹ ਜਾਏ ਤੇ ਕੰਚਨ ਸੋਨੇ ਦਾ ਕਰ ਦਿੰਦਾ ਹੈ। ਇਸ ਤਰ੍ਹਾਂ ਹੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਨੂੰ ਜੋ ਪਰਸ ਕਰਦਾ ਹੈ, ਜੋ ਸਪਰਸ਼ ਕਰਦਾ ਹੈ, ਉਹ ਲੋਹੇ ਤੋਂ ਕੰਚਨ ਹੋ ਜਾਂਦਾ ਹੈ। ਉਹਨੂੰ ਵੀ ਉਹ ਆਪਣੇ ਵਰਗਾ ਹੀ ਬਣਾ ਦਿੰਦੇ ਹਨ। ਇੰਨੀ ਇੰਨੀ ਕਿਰਪਾ ਰੱਖਦੇ ਹਨ ਗੁਰੂ ਰਾਮਦਾਸ ਮਹਾਰਾਜ ਜੀ। ਹਰ ਜੈ ਸਤਿਗੁਰੂ ਸਿਮਰਤ ਹਿਰਦੇ ਹਰ ਨਾਮ ਦਿਨੋ ਦਿਨ, ਦਿਨੋ ਦਿਨ ਧਿਆਨ ਨਾਲ। ਜੈ ਸਤਿਗੁਰੂ ਸਿਮਰਤ ਜੀ ਕੀ ਤਪਤ ਮਿਟਾਵੇ। ਸਾਡੇ ਅੰਦਰ ਜਿੰਨੀ ਵੀ ਤਪਤ ਤਪਤ ਹੈ ਨਾ, ਉਹ ਖਤਮ ਹੋ ਜਾਂਦੀ ਹੈ। ਜੈ ਸਤਿਗੁਰੂ ਸਿਮਰਤ ਰਿੱਧ ਸਿੱਧ ਨਵ ਨਿਧ ਪਾਏ। ਉਸ ਮਾਲਕ ਨੂੰ ਸਿਮਰਨ ਨਾਲ ਨੌ ਨਿਧੀਆਂ ਸਿੱਧੀਆਂ ਸਾਡੇ ਪੈਰਾਂ ਤੇ ਚੁੰਮਦੀਆਂ ਹਨ। ਸੋਢੀ ਰਾਮਦਾਸ ਗੁਰੂ ਭਲ ਬਣ ਮਿਲ ਸੰਗਤ ਧੰਨ ਧੰਨ ਕਰੋ। ਭੱਟ ਜੀ ਕਹਿੰਦੇ ਹਨ, ਭਲ ਬਣ ਭੱਟ ਜਿਹੜੇ ਕਹਿੰਦੇ ਹਨ ਸਵਈਏ ਵਿੱਚ ਕਿ ਸਾਰੀ ਸੰਗਤ ਨੂੰ ਤੁਸੀਂ ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਹੀ ਉਚਰੋ। ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ। ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ। ਪੂਰਨ ਥਾਲ ਖੰਡਾਇਆ, ਪੂਰਨ ਥਾਲ ਖੰਡਾਇਆ, ਅੰਮ੍ਰਿਤਸਰ ਵਿੱਚ ਜੋਤ।